ਨਾਨਕ ਸਚੁ ਸਵਾਰਣਹਾਰਾ।
ਨਾਨਕ ਸੱਚ ਸਵਾਰਨਹਾਰਾ। ਜੇ ਕੁਝ ਸਿਮਰਨਾ ਸੱਚ ਨਾਲ ਸਿਮਰਨਾ, ਨਹੀਂ ਸਿਮਰਨਾ ਕਿਸੇ ਦਾ ਕੱਖ ਨਹੀਂ। ਸਿੱਖੀ ਦਾ ਸੱਚ ਬਿਨਾਂ ਕੱਖ ਨਹੀਂ ਸਿਮਰਨਾ। ਸਿੱਖੀ ਖੜੀ ਸੱਚ ਤੇ, ਸਿੱਖੀ ਦੀ ਨਿਉ ਸੱਚ ਤੇ ਹੈ, ਜਿਹੜੀ ਕਿ ਸੱਚ ਛੱਡ ਦਿੱਤਾ ਸਾਰਿਆਂ ਨੇ। ਰੌਲਾ ਸੱਚ ਛੱਡੇ ਤੋਂ ਪਿਆ ਹੋਇਆ, ਸੱਚ ਤੇ ਕੋਈ ਵੀ ਨਹੀਂ ਖੜਾ। ਸੱਚ ਤੇ ਖੜਨਾ ਪਊ, ਨਹੀਂ ਤਾਂ ਸੰਗਤ ਸੱਚ ਤੇ ਖੜ ਜੂਗੀ। ਸੰਗਤ ਸੱਚ ਤੇ ਖੜ ਜੂ। ਇਹਨਾਂ ਨੂੰ ਉਹ ਜਿਵੇਂ ਹੁੰਦਾ ਨਾ, ਕਹਿੰਦੇ ਉਹ ਪੱਤੇ ਆ ਜਾਂਦੇ ਪਾਣੀ ਦੇ ਉੱਤੇ, ਇਹਨਾਂ ਨੂੰ ਬਾਹਰ ਸੁੱਟ ਦੇਣਗੇ ਕੱਢ ਕੇ, ਛਿੱਦੀਆਂ ਨੂੰ ਪੁਣ ਦੇਣਗੇ, ਲੱਸੀ ਲੱਸੀ ਰੱਖ ਲੈਣਗੇ। ਇਹ ਛਿੱਦੀਆਂ ਨੇ ਜਿਹੜੀਆਂ ਪੁਣ ਕੇ ਬਾਹਰ ਕੱਢ ਦਾਂਗੇ ਇਹਨਾਂ ਨੂੰ, ਹੋਰ ਕੀ ਹੈ, ਸੰਗਤ ਬਾਹਰ ਕੱਢ ਦੂ। ਸੱਚ ਤੇ ਬਿਨਾਂ ਕੁਛ ਨਹੀਂ ਸਿਮਰਨਾ। ਫੈਸਲਾ ਨਾਨਕ ਕਹਿੰਦਾ ਸੱਚ ਸਵਾਰਨ ਹਾਰਾ। ਜਿਹੜਾ ਸੱਚ ਦਾ ਵਿਰੋਧ ਕਰੂਗਾ, ਸੱਚ ਦਾ ਵਿਰੋਧ ਹੋ ਹੀ ਨਹੀਂ ਸਕਦਾ। ਸੱਚ ਦਾ ਵਿਰੋਧ ਕਰੂਗਾ ਇਹਦੇ ਨਾਲ। ਸੱਚ ਦਾ ਆਪ ਉਹੀ ਹੈ, ਆਦ ਸੱਚ ਹੈ, ਜੁਗਾਦ ਸੱਚ ਹੈ। ਜਿਹੜਾ ਆਦ ਸੱਚ ਜੁਗਾਦ ਸੱਚ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ, ਉਹੀ ਸਵਾਰਨਹਾਰਾ ਹੈ। ਜਿਹੜਾ ਸੱਚ ਤੇ ਖੜ ਜਾਂਦਾ ਫਿਰ ਪ੍ਰਭ ਕਾਜ ਸਵਾਰੇ ਆਏ, ਫਿਰ ਉਹਦੇ ਕਾਜ ਸਵਾਰਦਾ। ਸੱਚ ਤੇ ਕਾਹਦਾ ਹੁੰਦਾ ਜਦ ਤੇਰੀ ਮੇਰੀ ਮਿਟ ਜਾਏ। ਜਦੋਂ ਮੇਰੀ ਔਰ ਤੇਰੀ ਮਿਟ ਜਾਂਦੀ ਹੈ, ਫਿਰ ਪ੍ਰਭ ਕਾਜ ਸਵਾਰੇ ਆਏ। ਤੇਰੀ ਔਰ ਮੇਰੀ ਨਹੀਂ ਰਹੀ, ਫਿਰ ਸੱਚ ਤੇ ਆਉਂਦਾ। ਜਿੰਨਾ ਚਿਰ ਮੇਰੀ ਗੱਲ ਕਹੀ ਹੋਈ ਹੈ, ਤੇਰੀ ਗੱਲ ਕਹੀ ਹੋਈ, ਮੈਂ ਆਇਆ ਸੀ, ਤੂੰ ਕਿਉਂ ਨਹੀਂ ਸੀ ਆਇਆ, ਅਸੀਂ ਇੱਥੇ, ਅਜੇ ਤਾਂ ਬਹੁਤ ਦੂਰ ਹੋ ਤੁਸੀਂ। ਇਹ ਤਾਂ ਹੁਜਤਾਂ ਨੇ, ਹੁਜਤਾਂ। ਇਹ ਤਾਂ ਜਿਹੜੀ ਚਤਰਾਈ ਹੈ ਨਾ, ਕਬੀਰ ਚਤਰਾਈ ਅਤ ਘਣੀ। ਚਤਰਾਈ ਤਾਂ ਅੱਤ ਹੈ, ਅੱਤ। ਜਿਵੇਂ ਅੱਤ ਚੱਕੀ ਆਪਾਂ ਕਹਿੰਦੇ ਹੱਥ ਚੱਕ ਲਈਏ, ਚਤਰਾਈ ਵਾਲੇ ਦੀ ਤਾਂ ਹੱਥ ਚੱਕੀ ਹੋਈ ਹੁੰਦੀ ਹੈ। ਹਰ ਜਪ ਹਿਰਦੇ ਮਾਹਿ, ਹਰ ਤਾਂ ਤੇਰੇ ਹਿਰਦੇ 'ਚ ਹੈ, ਉਹਨੂੰ ਜਾਣ ਲੈ। ਸੱਚ ਤਾਂ ਤੇਰੇ ਹਿਰਦੇ 'ਚ ਹੀ ਹੈ, ਉਹਨੂੰ ਜਾਣ ਲੈ। ਅੰਤਰਾਤਮਾ ਦੀ ਆਵਾਜ਼ ਤੇ ਪੁੱਛ ਲੈ ਕੀ ਹੈ ਸੱਚ, ਕੀ ਹੈ ਝੂਠ। ਬਾਹਰੋਂ ਪੁੱਛਣ ਦੀ ਕੀ ਲੋੜ ਹੈ। ਹਾਂਜੀ।
ਆਸਾ ਮਹੱਲਾ ਪਹਿਲਾ। ਆਖਾਂ ਜੀਵਾਂ ਵਿਸਰੈ ਮਰ ਜਾਉ।
ਆਖਾਂ ਜੀਵਾਂ, ਜੇ ਮੈਂ ਸੱਚ ਆਖਾਂ, ਜਿਹੜਾ ਸੱਚ ਜੁੜਿਆ ਰਹਿੰਦਾ, ਸੱਚ ਨਾਲ ਸੱਚ ਆਖਦਾ, ਸੱਚ ਬੋਲਦਾ, ਸੱਚ ਖਾਂਦਾ, ਸੱਚ ਪਹਿਨਦਾ, ਉਹਨੂੰ ਕੋਈ ਮਾਰ ਨਹੀਂ ਸਕਦਾ। ਉਹ ਨਾ ਜਿੱਥੇ ਹੀ ਮਰਿਆ ਨਾ ਉਹਨੂੰ ਕੋਈ ਮਾਰ ਸਕਦਾ। ਮਰਦਾ ਕੌਣ ਹੈ? ਮਰਦਾ ਝੂਠ, ਮਰਦਾ ਝੂਠ।
ਵਿਸਰੈ ਮਰ ਜਾਉ,
ਸੱਚ ਨੂੰ ਵਿਸਰ ਜੀਏ ਤਾਂ ਵੀ ਮਰ ਜਾਂਦਾ ਹੈ, ਝੂਠ ਤਾਂ ਮਰਨਾ ਹੀ ਮਰਨਾ। ਜਾਂ ਸੱਚ ਛੁੱਟ ਜਾਂਦਾ, ਹੱਥ 'ਚ ਕੀ ਰਹਿ ਜਾਂਦਾ?
ਵਿਸਰੈ ਮਰ ਜਾਉ।
ਹੱਥ 'ਚ ਝੂਠ ਰਹਿ ਜਾਂਦਾ, ਸਰੀਰ ਰਹਿ ਜਾਂਦਾ ਹੱਥ 'ਚ। ਜੇ ਤਾਂ ਹਿਰਦੇ ਵਿੱਚ ਇਹਦੇ ਹਰ ਜਾਪ ਹਿਰਦੇ ਮਾਹੇ, ਜੇ ਤਾਂ ਇਹਦਾ ਧਿਆਨ ਹਿਰਦੇ 'ਚ ਰਹਿੰਦਾ, ਫਿਰ ਤਾਂ ਸੱਚ 'ਚ ਰਹਿੰਦਾ। ਜਦ ਇਹ ਤਿਰਕੁਣੀ 'ਚ ਆ ਜਾਂਦਾ, ਜਦ ਇਹ ਸਰੀਰ ਨਾਲ ਜੁੜ ਜਾਂਦਾ, ਝੂਠ ਨਾਲ ਜੁੜ ਜਾਂਦਾ। ਦਿਮਾਗ 'ਚ ਆਇਆ, ਆਪਣੇ ਦਿਮਾਗ ਤੇ ਕੰਮ ਲੈਣ ਲੱਗ ਗਿਆ। ਦਿਮਾਗ 'ਚ ਆਇਆ, ਆਪਣੀ ਮਰਜ਼ੀ ਚੱਲ ਪਈ। ਦਿਮਾਗ 'ਚ ਕੀ ਹੈ? ਆਪਣਾ ਪਣ। ਹਿਰਦੇ 'ਚ ਕੀ ਹੈ? ਗੁਰ ਕਾ ਭਾਣਾ। ਉਹ ਗੁਰ ਕੇ ਭਾਣਾ ਹਿਰਦੇ 'ਚ ਹੈ, ਹਰ ਜਪ ਹਿਰਦੇ ਮਾਹੇ। ਗੁਰ ਕਾ ਭਾਣਾ ਉੱਥੇ, ਜੇ ਇਹਨੇ ਗੁਰ ਕੇ ਭਾਣੇ ਚੱਲਣਾ, ਹਿਰਦੇ 'ਚ ਬੈਠੇ। ਜਿਹੜੇ ਦਿਮਾਗ ਦੇ ਵਿੱਚ ਬੈਠੇ ਨੇ ਨਾ, ਦਲੀਲਾਂ ਰੋਜ਼ ਘੜਦੇ ਨੇ ਨਵੀਂ ਨਵੀਆਂ, ਇਹ ਸ਼ੈਤਾਨ ਨੇ ਸਾਰੇ, ਇਹ ਆਪਣੇ ਭਾਣੇ ਚੱਲਣ ਵਾਲੇ ਨੇ ਸਾਰੇ, ਤਾਂ ਹੀ ਤਾਂ ਵਿਛੜੇ ਨੇ। ਉਹ ਚੋਟਾਂ ਦਾ ਹੀ ਰੌਲਾ ਪੈਂਦਾ ਹੈ ਜਿਹੜਾ ਪਾਉਂਦੇ ਨੇ, ਵਿਛੜ ਚੋਟਾਂ ਖਾਏ, ਵਿਛੜੇ ਨੇ, ਚੋਟ ਪੈਂਦੀ ਹੈ, ਚੋਟ ਪੈਂਦੀ ਹੈ, ਕਰਲਾਉਂਦੇ ਨੇ। ਉਹ ਚੋਟ ਹੀ ਕਰਲਾਉਂਦੀ ਹੈ, ਆਪ ਨਹੀਂ ਕਰਲਾਉਂਦੇ ਇਹ। ਹਾਂ,
ਆਖਣ ਔਖਾ ਸਾਚਾ ਨਾਉ।
ਪਰ ਇਹ ਗੱਲ ਨਾਲ ਹੈ, ਇਹ ਵੀ ਨਾਲ ਹੈ। ਸੱਚ ਆਖਣਾ ਔਖਾ ਬਹੁਤ ਹੈ। ਸੱਚ ਆਖੇ ਤੇ ਭਾਂਬੜ ਮੱਚ ਜਾਂਦਾ, ਸੇਕ ਆਪ ਨੂੰ ਵੀ ਲੱਗਦਾ ਤੇ ਦੂਜੇ ਨੂੰ ਵੀ ਲੱਗਦਾ। ਐਸਾ ਸੇਕ ਲੱਗਦਾ ਸਭ ਕੁਝ ਝੂਠ ਅੰਦਰਲਾ ਜਲ ਜਾਂਦਾ। ਜੇ ਕੋਲ ਹੋਵੇ ਨਾ ਕੁਝ, ਜੇ ਤਾਂ ਪਹਿਲਾਂ ਹੀ ਸਿੱਟ ਦਵੇ ਬਾਹਰ ਜਾਣ ਵਾਲੀਆਂ ਚੀਜ਼ਾਂ। ਜੇ ਹੁਣ ਜਿਹੜੇ ਕਮਰੇ ਤੁਸੀਂ ਸੇਕਣਾ ਨਾ, ਉੱਥੇ ਮਿੱਟੀ ਦੇ ਤੇਲ ਦੇ, ਪੈਟਰੋਲ ਦੇ ਪੀਪੇ ਰੱਖੇ ਹੋਣਗੇ, ਫਿਰ ਤੁਸੀਂ ਮਰਨਾ ਹੀ ਹੈ। ਜਿਹੜੇ ਕਮਰੇ ਤੁਸੀਂ ਬੈਠੇ ਹੋ ਬਹੁਤ ਹੀ ਠੰਡਾ ਹੈ, ਆਪਾਂ ਨੇ ਉੱਥੇ ਕੋਈ ਅੰਗੀਠੀ ਵਗੈਰਾ ਕੋਈ ਚੀਜ਼ ਰੱਖ ਕੇ ਨਿੱਘ ਪੈਦਾ ਕਰਨਾ, ਉੱਥੇ ਪੈਟਰੋਲ ਜਾਂ ਗੈਸ ਗੂਸ ਉਹ ਇਹ ਚੀਜ਼ਾਂ ਰੱਖਣ ਦੀ ਲੋੜ ਨਹੀਂ ਹੁੰਦੀ, ਅੱਗ ਫੜ ਲੈਣਗੇ। ਜੇ ਤੁਸੀਂ ਸੱਚ ਬੋਲਣਾ, ਹਿਰਦੇ 'ਚ ਕੋਈ ਐਸੀ ਚੀਜ਼ ਨਹੀਂ ਰੱਖਣੀ ਮਾਇਆ ਦੀ ਜਿਹੜੀ ਅੱਗ ਫੜ ਲਵੇ। ਇਹ ਅੱਗ ਫੜ ਲੈਂਦੀਆਂ ਨੇ ਚੀਜ਼ਾਂ ਸਾਰੀਆਂ ਹੀ, ਪਹਿਲੇ ਬਾਹਰ ਕੱਢ ਦੋ ਇਹਨੂੰ। ਪਰ ਸੱਚ ਤਾਂ ਚੇਤਨ ਹੈ, ਉਹ ਵੜਦਾ ਹੀ ਨਹੀਂ ਇੱਥੇ। ਜਿੱਥੇ ਇਹੋ ਜਿਹਾ ਕੁਝ ਹੋਵੇ ਆਉਂਦਾ ਹੀ ਨਹੀਂ ਉਹ।
ਆਖਣ ਔਖਾ ਸਾਚਾ ਨਾਉ। ਨੋ ਆਖਣਾ ਕੋਈ ਸੌਖੀ ਗੱਲ ਨਹੀਂ ਹੈ। ਗੁਰਬਾਣੀ ਉਚਾਰਨ ਕਰਨੀ ਕੋਈ ਸੌਖੀ ਗੱਲ ਨਹੀਂ ਹੈ। ਉਹ ਬਥੇਰੇ ਰੀਸ ਕਰਦੇ ਨੇ, ਅਵਤਾਰ ਬਾਣੀ ਲਈ ਫਿਰਦੇ ਨੇ, ਉਹ ਰੀਸ ਬਥੇਰੇ ਕਰਦੇ ਨੇ। ਗੁਰਬਾਣੀ ਦੀ ਵਿਆਖਿਆ ਕਰਨੀ ਕੋਈ ਸੌਖੀ ਗੱਲ ਨਹੀਂ ਹੈ। ਉਹ ਇੱਕੋ ਹੀ ਗੱਲ ਹੈ, ਇੱਕੋ ਹੀ ਗੱਲ ਹੈ। ਜਿਹੜੇ ਕਵਿਤਾ ਲਿਖਦੇ ਨੇ ਸਮਝ ਕੇ ਹੀ ਲਿਖਦੇ ਨੇ। ਕਵਿਤਾ ਲਿਖਣਾ ਇੱਕ ਹੋਰ ਗੁਣ ਹੈ, ਐਕਸਟਰਾ ਗੁਣ ਹੈ। ਜਿਹਨੇ ਸਮਝ ਲਿਆ, ਸਮਝੀ ਹੋਈ ਗੱਲ ਲਿਖੀ ਜਾ ਸਕਦੀ ਹੈ, ਚਾਹੇ ਵਾਰਤਕ ਤੌਰ ਤੇ ਲਿਖ ਦੋ, ਚਾਹੇ ਕਵਿਤਾ 'ਚ ਲਿਖ ਦੋ। ਸੱਚ ਨੂੰ ਸਮਝਣਾ ਬਹੁਤ ਔਖਾ ਹੈ, ਸਮਝੇ ਬਿਨਾਂ ਆਖਿਆ ਵੀ ਨਹੀਂ ਜਾ ਸਕਦਾ। ਜੋ ਤੂੰ ਸਮਝ ਲਿਆ ਬੋਲ ਵੀ ਨਹੀਂ ਸਕਦਾ। ਸਮਝੀ ਹੋਈ ਚੀਜ਼ ਬੋਲੂ। ਇਹ ਸਮਝਣਾ ਹੀ ਔਖਾ ਹੈ, ਇਹ ਬਹੁਤ ਬਰੀਕ ਹੈ। ਖੰਨਿਓ ਤਿੱਖੀ ਵਾਲੋਂ ਨਿੱਕੀ ਹੈ ਮਾਰਗ ਜਾਣਾ। ਆਖਣ ਔਖਾ,
ਸੱਚ
ਸੱਚਾ
ਸੌਖਾ ਨਹੀਂ ਹੈ। ਨਾਮ ਔਖਾ ਹੈ।
ਸਾਚੇ ਨਾਮ ਕੀ ਲਾਗੈ ਭੂਖ।
ਜਿਹਨੂੰ ਸੱਚੇ ਨਾਮ ਦੀ ਭੁੱਖ ਲੱਗਿਆ ਹੀ ਨਾ ਕਦੇ, ਜੇ ਸੱਚੇ ਨਾਮ ਦੀ ਕਿਸੇ ਦੇ ਅੰਦਰ ਭੁੱਖ ਹੋਵੇ, ਘੜੇ ਦੇ ਵਿੱਚ ਸੱਚ ਵਸਤੂ ਉਹੀ ਪਾਊਗਾ ਜਿਹਨੂੰ ਲੋੜ ਹੋਊਗੀ। ਜੇ ਭੁੱਖ ਹੈ ਤਾਂ ਕੁਝ ਖਾਵਾਂਗੇ, ਜੇ ਭੁੱਖੇ ਨਹੀਂ ਜਿਹਦੇ ਅੰਦਰ ਸੱਚੇ ਨਾਮ ਦੀ, ਖਾਊਗਾ ਕੀ? ਪਰ ਵਸਤੂ ਅੰਦਰੋਂ ਬੋਲਣ ਵੇਲੇ ਉਹੀ ਨਿਕਲੂ ਜਿਹੜੀ ਪਾਈ ਹੈ। ਜੋ ਭਾਂਡੇ ਵਸਤੂ ਉਹੀ ਨਿਕਲੂਗੀ ਜਿਹੜੀ ਪਾਈ ਹੈ। ਜਿਹਦੇ ਅੰਦਰ ਸੱਚ ਦੀ ਭੁੱਖ ਪਹਿਲਾਂ ਜਾਗਦੀ ਹੈ, ਪਹਿਲਾਂ ਉਹ ਸੱਚ ਖਾਂਦਾ ਹੈ, ਸੱਚ ਇਕੱਠਾ ਕਰਦਾ ਹੈ, ਫੇਰ ਦੱਸਣ ਵੇਲੇ ਸੱਚ ਉਹਦੇ ਅੰਦਰੋਂ ਨਿਕਲਦਾ, ਵਰਨਾ ਨਿਕਲਦਾ ਹੀ ਨਹੀਂ। ਕਹਿਣ ਦਾ ਮਤਲਬ ਇੱਥੋਂ ਸ਼ੁਰੂ ਕੀਤੀ ਹੈ ਗੱਲ। ਜਦੋਂ ਸੱਚੇ ਨਾਮ ਦੀ ਕਿਸੇ ਨੂੰ ਭੁੱਖ ਲੱਗਦੀ ਹੈ, ਪਹਿਲਾਂ ਭੁੱਖ ਲੱਗਣੀ ਚਾਹੀਦੀ ਹੈ, ਲੋੜ ਚਾਹੀਦੀ ਉਹਨੂੰ ਸੱਚੇ ਨਾਮ ਦੀ। ਲੋੜ ਹੈ ਤਾਂ ਖੋਜੋ ਬਾਣੀ ਚੋਂ। ਲੋੜ ਇਹ ਖੋਜ ਪੈਦਾ ਕਰਦੀ ਹੈ, ਲੋੜ ਹੀ ਤੋਂ ਹੀ ਖੋਜ ਸ਼ੁਰੂ ਹੁੰਦੀ ਹੈ। ਜਿਹੜੀ ਚੀਜ਼ ਦੀ ਸਾਨੂੰ ਲੋੜ ਹੈ ਅਸੀਂ ਉਹਨੂੰ ਖੋਜਦੇ ਹਾਂ, ਲੱਭਦੇ ਹਾਂ, ਟੋਲਦੇ ਹਾਂ। ਨੈਸੈਸਿਟੀ ਜਿਹੜੀ ਹੈ ਉਹੀ ਮਦਰ ਆਫ ਇਨਵੈਂਸ਼ਨ। ਕੋਈ ਚੀਜ਼ ਪ੍ਰਗਟ ਤਾਂ ਹੁੰਦੀ ਹੈ, ਆਜ਼ਾਦ ਤਾਂ ਹੁੰਦੀ ਹੈ, ਡਿਸਕਵਰ ਤਾਂ ਹੁੰਦੀ ਹੈ ਜੇ ਉਹਦੀ ਲੋੜ ਹੈ। ਜਿਨ੍ਹਾਂ ਨੂੰ ਨਾਮ ਦੀ ਲੋੜ ਪਈ ਉਹ ਫਿਰਦੇ ਰਹੇ। ਕਬੀਰ ਨੂੰ ਲੋੜ ਭੁੱਖ ਲੱਗੀ, ਵਿਆਕੁਲ ਰਿਹਾ।
ਆਖਿਰ ਮਿਲ ਗਿਆ, ਖੋਜ ਲਿਆ ਜਾ ਕੇ ਮਗਰ ਗ੍ਰੰਥਾਂ ਚੋਂ। ਗੁਰੂ ਅਮਰਦਾਸ ਨੂੰ, ਗੁਰੂ ਅੰਗਦ ਨੂੰ ਲੋੜ ਸੀ, ਫਿਰਦੇ ਸੀ ਕਸਤੂਰੀ ਵਾਲੇ ਮਿਰਗ ਵਾਂਗ ਫਿਰਦੇ ਸੀ, ਇਹ ਨਹੀਂ ਪਤਾ ਸੀ ਕਸਤੂਰੀ ਮੇਰੇ ਹੀ ਅੰਦਰ ਹੈ। ਕਸਤੂਰੀ ਵਾਲੇ ਮਿਰਗ ਵਾਂਗ ਫਿਰਦੇ ਸੀ ਬਾਹਰ ਟੋਲਦੇ, ਪਰ ਇਹ ਨਹੀਂ ਸੀ ਪਤਾ। ਜਦੋਂ ਗਏ ਨਾ ਸਿਆਣੇ ਕੋਲੋਂ, ਕਹਿੰਦੇ ਕਸਤੂਰੀ ਜਿਹੜੀ ਆਉਂਦੀ ਹੈ ਨਾ ਸਮੈਲ, ਉਹ ਤੇਰੇ ਅੰਦਰ ਹੈ। ਅੰਦਰ ਦਿਖਾਤੀ ਉਹਨੂੰ, ਬੱਟੇ ਅੱਗੇ ਜੋੜ ਗਏ, ਅੰਦਰ ਜੋੜ ਤੇ ਆਪਣੀ ਭੁੱਖ ਨਾਮ ਦੀ ਅੰਦਰੇ ਸੀ, ਨਾਮ ਵੀ ਅੰਦਰੇ ਸੀ, ਜਿਹੜੀ ਚੀਜ਼ ਦੀ ਭੁੱਖਾ ਵੀ ਅੰਦਰੇ ਹੈ। ਨੌ ਨਿਧੀ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੇਸ ਕਾ ਵਿਸਰਾਮ। ਉਹ ਭੁੱਖ ਵੀ ਅੰਦਰ ਹੈ, ਉਹ ਨਾਮ ਵੀ ਅੰਦਰ ਹੈ, ਬਾਹਰ ਨਹੀਂ ਹੈ। ਹਰ ਜਪ ਹਿਰਦੇ ਮਾਹੇ, ਹਿਰਦੇ ਦੇ ਵਿੱਚ ਹੈ। ਜਿਹਨੂੰ ਜਪਣਾ, ਸਮਝਣਾ, ਜਾਣਨਾ ਅੰਦਰ ਹੈ। ਬਾਹਰ ਟੋਲੇ ਸੇ ਭਰਮ ਭੁਲਾਈ, ਬਸ ਉਹ ਟੋਲਦੇ ਸੀ ਬਾਹਰ ਜਿੰਨਾ ਚਿਰ ਨਹੀਂ ਸੀ ਪਤਾ।